ਸ਼੍ਰੋਮਣੀ ਅਕਾਲੀ ਦਲ ਅਤੇ ਭਾਈਵਾਲ bjp ਵਿਚਾਲੇ ਰੇੜਕਾ ਤਰਨਤਾਰਨ ਵਿੱਚ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ। ਕੈਬਨਿਟ ਮੰਤਰੀ Anil Joshi ਨੇ ਤਰਨਤਾਰਨ ਵਿੱਚ ਆਪਣੇ ਜੱਦੀ ਪਿੰਡ ਸੰਘੇ ਵਿੱਚ ਇੱਕ ਕਰੋੜ ਇੱਕੀ ਲੱਖ ਦੇ ਵਿਕਾਸ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ। ਹਾਲਾਂਕਿ ਤਰਨਤਾਰਨ ਅਕਾਲੀ ਲੀਡਰ ਹਰਮੀਤ ਸਿੰਘ ਸੰਧੂ ਦਾ ਹਲਕਾ ਹੈ। ਸੰਧੂ ਅਤੇ ਜੋਸ਼ੀ ਵਿਚਾਲੇ ਕੁੜੱਤਣ ਜਗ ਜ਼ਾਹਿਰ ਹੈ। ਹਰਮੀਤ ਸੰਧੂ ਵੱਲੋਂ ਜੋਸ਼ੀ ਦੇ ਤਰਨਤਾਰਨ ਵਿੱਚ ਆ ਕੇ ਗੁੰਡਾਗਰਦੀ ਫੈਲਾਉਣ ਦੇ ਇਲਜ਼ਾਮ ਲਗਾਏ ਜਾਂਦੇ ਰਹੇ ਨੇ। ਰੇੜਕਾ ਇੰਨਾ ਵਧਿਆ ਕਿ ਪਿਛਲੇ ਦਿਨੀ ਤਰਨਤਾਰਨ ਵਿੱਚ ਵਾਰਡਬੰਦੀ ਨੂੰ ਲੈ ਕੇ ਅਕਾਲੀਆਂ ਤੇ bjp ਵਰਕਰਾਂ ਵਿਚਾਲੇ ਖੂਨੀ ਸੰਘਰਸ਼ ਵੀ ਹੋਇਆ। Anil Joshi ਦੇ ਭਰਾ ਰਾਜਾ ਜੋਸ਼ੀ ਤੇ ਗੋਲੀ ਵੀ ਚਲਾਈ ਗਈ। ਭਰਾ ਤੇ ਹੋਏ ਹਮਲੇ ਤੇ ਠੋਸ ਕਾਰਵਾਈ ਨਾ ਹੁੰਦੇ ਦੇਖ Anil Joshi ਭਾਈਵਾਲ ਪਾਰਟੀ ਤੇ ਫਿਰ ਵਰੇ। ਉਹਨਾਂ ਕਿਹਾ ਕਿ ਪੰਜਾਬ ਵਿੱਚ ਅਕਾਲੀ ਦਲ ਦੇ ਰਾਜ ਵਿੱਚ ਨਵੀਂ ਤਰ੍ਹਾਂ ਦਾ ਅੱਤਵਾਦ ਸਿਰ ਚੁੱਕ ਰਿਹਾ ਹੈ। ਭਰਾ ਤੇ ਹੋਏ ਹਮਲੇ ਵਿੱਚ ਇਨਸਾਫ ਨਾ ਮਿਲਣ ਤੇ ਉਹਨਾਂ ਚੇਤਾਵਨੀ ਦਿੱਤੀ ਕਿ ਉਹ high court ਦਾ ਰੁਖ ਕਰਨਗੇ।
ਅੱਜ ਡਰੱਗਸ ਦਾ ਖਤਰਾ ਲੋਕਾਂ ਨੂੰ, ਬੱਚੇ ਨੂੰ ਬਾਹਰ ਭੇਜਦੇ ਆ, ਲੋਕਾਂ ਨੂੰ ਚਿੰਤਾ, ਮਾਂ ਪਿਓ ਨੂੰ ਚਿੰਤਾ ਪੈ ਜਾਂਦੀ ਆ ਵੀ ਇਹ ਬਾਹਰ ਗਿਆ ਕਿਸੇ ਮਾੜੀ ਸੰਗਤ 'ਚ ਨਾ ਪੈ ਜੇ, ਕਿਤੇ ਨਸ਼ੇ 'ਚ ਨਾ ਪੈ ਜੇ। ਹਰ ਵੇਲੇ ਤੌਖਲਾ। ਕਿਸ ਤਰ੍ਹਾਂ ਸਿੱਧੀਆਂ ਆਣ ਕੇ ਗੋਲੀਆਂ ਮਾਰੀਆਂ ਗਈਆਂ। ਇਹ ਨਵੀਂ ਤਰ੍ਹਾਂ ਦਾ ਆਤੰਕਵਾਦ ਆ ਜਿਹਨੂੰ ਸ਼ੈਲਟਰ ਪ੍ਰਾਪਤ ਆ ਤੇ ਜਿਹੜਾ ਸਾਹਮਣੇ ਆ, ਸ਼ੈਲਟਰ ਵੀ ਸਾਹਮਣੇ ਆ। ਨਵੀਂ ਤਰ੍ਹਾਂ ਦਾ ਆਤੰਕਵਾਦ ਆ, ਲੋਕਾਂ ਨੂੰ ਡਰਾਇਆ ਜਾ ਰਿਹਾ। ਲੋਕਤੰਤਰ ਦੀ ਲੜਾਈ ਸ਼ਹੀਦ ਭਗਤ ਸਿੰਘ ਉਹਨਾਂ ਨੇ ਲੜੀ, ਅੰਗਰੇਜ਼ਾਂ ਨੂੰ ਇੱਥੋਂ ਭੇਜਿਆ ਵੀ ਉਦੋਂ ਵੀ ਕੋਈ ਜਿਹੜਾ ਉੱਚੀ ਸਾਹ ਨਹੀਂ ਸੀ ਲੈ ਸਕਦਾ, ਉਸ ਟਾਈਮ ਤੇ ਵੀ ਕੋਈ ਆਪਣੇ ਮਨ ਦੀ ਗੱਲ ਨਹੀਂ ਸੀ ਕਰਦਾ, ਜਾਂ ਉਹਨੂੰ ਗੋਲੀ ਵੱਜਦੀ ਸੀ ਅੰਗਰੇਜ਼ਾਂ ਦੇ ਸਮੇਂ ਤੇ ਜਾਂ ਜੇਲ੍ਹ 'ਚ ਜਾਂਦਾ ਸੀ। ਤਾਂ ਹੁਣ ਵੀ ਉਹੀ ਆ। ਉਹ ਸਮਾਂ ਆ ਗਿਆ, ਹੁਣ ਕੋਈ ਸਿਰ ਸੁੱਟ ਕੇ, ਕੋਈ ਨਤਮਸਤਕ ਹੋ ਕੇ ਇਹਨਾਂ ਗੁੰਡਿਆਂ ਦੇ ਅੱਗੇ ਨਹੀਂ ਚੱਲੂ। ਅਗਰ ਇਹਨਾਂ ਨੇ ਇਹ ਜਿਹੜਾ ਕਾਰਵਾਈ ਸਖਤ ਨਾ ਕੀਤੀ, ਇਹਨਾਂ ਨੂੰ ਫੜਿਆ ਨਾ, ਇਹ ਤੁਰੇ ਫਿਰਦੇ ਰਹੇ, ਤੇ ਅਸੀਂ ਵੀ ਕਾਰਵਾਈ ਕਰਾਂਗੇ। ਤੇ ਮੈਂ high court ਦੇ ਚੀਫ ਜਸਟਿਸ ਨੂੰ ਵੀ ਕਹੂੰਗਾ ਵੀ ਇਹ ਦਹਿਸ਼ਤਗਰਦੀ ਜਿਹੜੀ ਆ, ਇਹਦੇ ਤੋਂ ਲੋਕਾਂ ਨੂੰ ਖਤਰਾ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.